ਜਦੋਂ ਮਿਨਿਸਟਰ ਹੀ ਐਡਾ ਕਾਬਲ ਹੋਵੇ, ਨਿੱਤ ਦਾ ਸ਼ਰਾਬੀ ਹੋਵੇ, ਭਾਈ ਮਾੜੇ ਕੀਤੇ ਤੇ ਤੂੰ ਸਾਨੂੰ ਊਂ ਗੋਲੀ ਮਾਰ ਲੈ ਜਿੱਥੇ ਸੱਦ ਕੇ ਮਾਰਨੀ ਆ। ਭਗਵੰਤ ਮਾਨ ਅੱਜ ਤੋਂ 2.5 ਸਾਲ ਪਹਿਲਾਂ ਜਾਂ ਚਲੋ 5 ਸਾਲ ਪਹਿਲਾਂ ਇੱਕ ਆਰਟਿਸਟ ਸੀ ਔਰ ਪੇਂਡੂ ਖੇਤਰ 'ਚ ਇਹਨਾਂ ਨੂੰ ਭੰਡ ਕਹਿ ਦਿੰਦੇ ਸੀ। ਔਰ ਮੈਨੂੰ ਹੈਰਾਨਗੀ ਹੁੰਦੀ ਹੈ, ਆ ਜਿਹੜਾ ਹੈ ਆਪਣਾ ਚੀਫ ਮਿਨਿਸਟਰ, ਜਿਹੜਾ ਹੋਮ ਮਿਨਿਸਟਰ ਹੈ, ਜਦੋਂ ਮਿਨਿਸਟਰ ਹੀ ਐਡਾ ਕਾਬਲ ਹੋਵੇ, ਨਿੱਤ ਦਾ ਸ਼ਰਾਬੀ ਹੋਵੇ। ਕੱਲ ਮੈਂ ਇਹਦਾ ਭੰਡ ਦਾ ਭਾਸ਼ਣ ਸੁਣ ਰਿਹਾ ਸੀ, ਕਹਿੰਦਾ ਜੀ ਇਹਨਾਂ ਨੇ ਕੰਮ ਹੀ ਐਡੇ ਕੀਤੇ ਮਾੜੇ, ਤੇ ਭਾਈ ਮਾੜੇ ਕੀਤੇ ਤੇ ਤੂੰ ਸਾਨੂੰ ਊਂ ਗੋਲੀ ਮਾਰ ਲੈ ਜਿੱਥੇ ਸੱਦ ਕੇ ਮਾਰਨੀ ਹੈ, ਤੂੰ ਹੁਣ ਦਰਬਾਰ ਸਾਹਿਬ ਤੇ ਗੋਲੀ ਚਲਵਾਏਂਗਾ? ਮਤਲਬ is this the chief minister statement? ਮਤਲਬ ਕਿ ਚੀਫ ਮਿਨਿਸਟਰ is saying ਕਿ you lynch the opposition, ਤੁਹਾਨੂੰ ਆਪੋਜੀਸ਼ਨ ਨੂੰ ਤੁਸੀਂ ਗੋਲੀ ਮਾਰ ਦਿਓ, ਪੁਲਿਸ ਕੁਛ ਨਹੀਂ ਕਹੂਗੀ ਤੇ ਮੈਂ ਵੀ ਤੁਹਾਡੇ ਨਾਲ ਆ। ਮਤਲਬ he justifying the attack. ਔਰ ਉਹ ਮੁਸਤੈਦੀ ਲਫ਼ਜ਼ ਤਾਂ ਪਤਾ ਨਹੀਂ ਕਿਹੜੀ ਸਕ੍ਰਿਪਟ ਤੋਂ ਕੱਢ ਕੇ ਲਿਆਏ ਆਮ ਆਦਮੀ ਪਾਰਟੀ ਦੀ। ਮੁਸਤੈਦੀ 'ਚ ਕੇਜਰੀਵਾਲ ਸੀ, ਮੁਸਤੈਦੀ 'ਚ ਹੀ ਭਗਵੰਤ ਮਾਨ ਸੀ, ਮੁਸਤੈਦੀ 'ਚ ਹੀ ਪੁਲਿਸ ਕਮਿਸ਼ਨਰ ਸੀ ਤੇ ਮੁਸਤੈਦੀ 'ਚ ਹੀ ਸਾਡੇ ਆ ਕੇ ਉਹ ਦੋਵੇਂ ਗਨਮੈਨਾਂ ਤੋਂ ਕਹਾਤਾ ਕਿ ਅਸੀਂ ਵੀ ਬੜੇ ਮੁਸਤੈਦ ਸਾਂ। ਭਗਵੰਤ ਮਾਨ ਅੱਜ ਤੋਂ 2.5 ਸਾਲ ਪਹਿਲਾਂ ਜਾਂ ਚਲੋ 5 ਸਾਲ ਪਹਿਲਾਂ ਇੱਕ ਆਰਟਿਸਟ ਸੀ ਔਰ ਪੇਂਡੂ ਖੇਤਰ 'ਚ ਇਹਨਾਂ ਨੂੰ ਭੰਡ ਕਹਿ ਦਿੰਦੇ ਸੀ, ਮਤਲਬ ਕਿ ਵੀ ਮਤਲਬ ਇਹ ਹੋਰ ਕੁਝ ਨਹੀਂ ਸੀ। ਉਹਨੂੰ ਤਾਂ ਅੱਜ ਲੋੜ ਪੈ ਗਈ ਕਿ ਉਹ ਇੱਕ 15 ਲੱਖ ਦੇ ਬੁਲਟ ਪ੍ਰੂਫ ਇਨਕਲੋਜ਼ਰ 'ਚ ਜਾ ਕੇ, I think 26 ਜਨਵਰੀ ਸੀ ਕਿ ਜਾਂ 15 ਅਗਸਤ, 15 ਅਗਸਤ ਨੂੰ ਭਾਸ਼ਣ ਦੇਵੇ, ਜਿਹੜਾ ਪਹਿਲਾਂ ਕਿਸੇ ਮੁੱਖ ਮੰਤਰੀ ਨਹੀਂ ਦਿੱਤਾ।
15 ਅਗਸਤ।
ਮਤਲਬ ਲਗਭਗ ਪਿਛਲੇ ਸਮਿਆਂ 'ਚ ਮੈਂ ਨਹੀਂ ਵੇਖਿਆ, not in our 10 years I seen. ਇਹਨੂੰ ਪਤਾ ਨਹੀਂ ਕੀ ਖਤਰਾ ਪੈਦਾ ਹੋ ਗਿਆ। ਔਰ ਇੱਥੇ ਸਿੱਧੀਆਂ ਗੋਲੀਆਂ ਚਲਾਈਆਂ ਜਾ ਰਹੀਆਂ, ਉਹਨਾਂ ਨੂੰ ਕਹਿੰਦਾ ਕਿ don't worry, ਸਭ ਠੀਕ ਹੈ। ਔਰ ਇਹ ਹਾਲਾਤ ਜੋ ਪੈਦਾ ਪੰਜਾਬ 'ਚ ਕੀਤੇ ਜਾ ਰਹੇ ਆ, I think the chief minister ਜਾਂ ਤਾਂ ਸੁੱਤਾ ਪਿਆ, ਇਹ ਗਵਰਨਰ ਸਾਹਿਬ ਦੇ ਨੋਟਿਸ 'ਚ ਤਾਂ ਲਿਆਵਾਂਗੇ ਕਿ ਇੱਥੇ ਤਾਂ ਸੇਫਟੀ ਐਂਡ ਸਿਕਿਉਰਿਟੀ ਦੀ ਪੰਜਾਬ ਦਾ ਮਤਲਬ ਹੈ ਆਮ ਆਦਮੀ ਪਾਰਟੀ ਦਾ ਕੱਲਾ ਭਗਵੰਤ ਮਾਨ ਹੀ ਜਿਉਂਦਾ ਰਵੇ, ਬਾਕੀ ਸਭ ਚਾੜ੍ਹ ਦਿਓ ਗੱਡੀ ਕਿਸੇ ਨਾ ਕਿਸੇ ਬਹਾਨੇ। ਮਤਲਬ ਹਾਲਾਤ ਹੀ ਇਹੋ ਜਿਹੇ, ਨਾ ਕੋਈ ਲੋਕ ਮਹਿਫੂਜ਼ ਨੇ ਤੇ ਨਾ ਕੋਈ 11 12 ਪ੍ਰੋਟੈਕਟੀ ਆ, ਉਹ ਨਹੀਂ ਮਹਿਫੂਜ਼, ਤੇ ਬਾਕੀਆਂ ਦੀ ਤਾਂ ਗੱਲਾਂ ਹੀ ਛੱਡੋ ਨਾ, ਕੀ ਉਹਨਾਂ ਦੇ ਹਾਲ।
ਹੁਣ ਉਹ ਥਾਣੇ ਬੰਮ ਚੱਲਿਆ, ਕਹਿੰਦੇ ਜੀ ਟਾਇਰ ਪਾਟ ਗਿਆ। ਪਹਿਲਾਂ ਸਿਲੰਡਰ ਪਾਟਿਆ, ਫਿਰ ਟਾਇਰ ਪਾਟਿਆ। ਮੈਂ ਤਾਂ ਉਹਦੇ ਦਰਸ਼ਨ ਕਰਾਓ ਜਿਹੜਾ ਰਾਤ ਨੂੰ ਇਹ ਜੀ ਕਿਹੜੀ ਹਵਾ ਭਰਨ ਡਿਆ ਸੀ ਉੱਥੇ। ਮਤਲਬ ਇਹ ਜਿਹਾ ਕਿਹੜਾ ਪੰਚਰ ਲਾਤਾ ਯਾਰ ਉਹਨੇ। ਫਿਰ ਜੇ ਟਾਇਰ ਪਾਟਿਆ, ਤੁਸੀਂ ਵੇਖੋ ਖਿੜਕੀ ਟੁੱਟ ਗਈ, ਛੱਤ ਤੱਕ ਮੋਰੇ ਹੋ ਗਏ। ਉਹ ਜਿਹੜਾ ਭਰਨ ਡਿਆ ਸੀ ਉਹਦਾ ਕੀ ਹੋਇਆ ਹੋਣਾ? ਉਹਦੇ ਦਰਸ਼ਨ ਹੀ ਨਹੀਂ ਹੋਣ ਡੇ, ਉਹ ਗਿਆ ਕਿੱਥੇ ਜਨਾਬ? ਜਾਂ ਤਾਂ ਉਹ ਸੱਚਖੰਡ ਨੂੰ, ਹੁਣ ਕਿਵੇਂ ਪਤਾ ਲੱਗੂ ਜੀ ਉਹ ਸੱਚਖੰਡ ਗਿਆ ਕਿ ਨਰਕਾਂ ਨੂੰ ਗਿਆ ਕਿ ਸੱਚਖੰਡ ਨੂੰ ਗਿਆ? ਇਹ ਤਾਂ ਹੁਣ ਭਗਵੰਤ ਮਾਨ ਹੀ ਕੋਈ ਦੱਸੇ ਜੀ ਅੰਦਰ ਦੀ ਕਹਾਣੀ।
ਹੋ ਸਕਦਾ ਸਵੇਰੇ ਦੁਕਾਨ ਤੇ ਨਾ ਬੈਠਾ ਹੋਵੇ।
ਮਤਲਬ ਇਹ ਕਮਾਲ ਹੋ ਗਈ ਯਾਰ, ਜਾਂ ਹਵਾ ਭਰਦਾ ਭਰਦਾ ਇਹ ਜਿਹਾ ਝਟਕਾ ਵੱਜਿਆ ਕਿ ਸਿੱਧੇ ਜਾ ਕੇ ਆਪਦੀ ਦੁਕਾਨ ਤੇ ਡਿੱਗਿਆ। ਮਤਲਬ ਇਹ ਸਾਨੂੰ ਤਾਂ ਕਮਾਲ, ਸਾਨੂੰ ਨਹੀਂ ਇਹ ਕੰਮ ਸਮਝ ਆ ਰਿਹਾ ਲਾਅ ਐਂਡ ਆਰਡਰ।